ਅਸੀਂ ਸਭ ਤੋਂ ਪਹਿਲਾਂ ਸਾਰਿਆਂ ਦਾ ਹੀ ਕਹਿੰਦੇ ਹੁੰਦੇ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਪਹਿਲੀਆਂ Punjabi ਖੇਡਾਂ ਦੇ ਵਿੱਚ ਇੰਨਾ ਸਹਿਯੋਗ ਦਿੱਤਾ। ਸਾਡੇ ਕੋਲ ਸਮਾਂ ਬਹੁਤ ਘੱਟ ਸੀ ਤੇ ਅਸੀਂ ਘੱਟ ਸਮੇਂ ਦੇ ਵਿੱਚ ਆਪਣੇ ਸਪਾਂਸਰਸ ਤੇ ਆਪਣੇ ਜਿੰਨਾ ਵੀ ਸਾਡਾ ਯੂਥ ਆ ਤੇ ਸਾਡੇ ਸਾਰੇ ਕਲੱਬ, ਸਾਰੇ ਮੈਂਬਰ ਜਿੰਨੇ ਵੀ ਇਹਦੇ ਵਿੱਚ ਬਾਹਰੋਂ ਸਾਰੇ ਜੁੜ ਕੇ ਜਿਨ੍ਹਾਂ ਨੇ ਸਾਥ ਕੀਤਾ, ਉਹਨਾਂ ਸਾਰਿਆਂ ਦੇ ਸਾਥ ਦੇ ਨਾਲ ਇਹ ਸੰਭਵ ਹੋ ਪਾਇਆ ਕਿ ਆਪਾਂ ਇਹਨੂੰ ਐਤਕੀ ਤਾਂ ਸਮਝ ਲਓ ਕਿ ਵਾਰਮ ਅਪ ਗੇਮ ਹੀ ਸੀਗੀਆਂ, ਸਹੀ ਮਾਇਨਿਆਂ ਦੇ ਮੈਦਾਨ 'ਚ ਤਾਂ ਅਗਲੇ ਸਾਲ ਆ। ਅਸੀਂ ਇੱਥੇ New Zealand ਦੇ ਵਿੱਚ ਵੀ ਆਸਟ੍ਰੇਲੀਆ ਸਿੱਖ ਗੇਮਸ ਉਹਨਾਂ ਵਾਂਗੂ ਇੱਕ ਸੰਸਥਾ ਹੋਂਦ ਵਿੱਚ ਲਿਆਉਣਾ ਚਾਹੁੰਦੇ ਹਾਂ। ਆਪਣੇ ਪੂਰੇ ਭਾਈਚਾਰੇ, ਪੂਰੇ New Zealand ਦੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਅਸੀਂ ਇਹੋ ਜਿਹੀ ਸੰਸਥਾ ਚਾਹੁੰਦੇ ਹਾਂ ਜਿਹਦਾ ਆਪਣੀ ਹੋਂਦ ਹੋਵੇ, ਉਹਦੀ ਜਿਹੜੀ ਹੈਗੀ ਛਤਰ ਛਾਇਆ ਦੇ ਵਿੱਚ ਬਾਕੀ ਭਾਵੇਂ ਜਿੰਨੀਆਂ ਮਰਜ਼ੀ ਫੈਡਰੇਸ਼ਨਾਂ ਹੋਣ, ਜਿੰਨੇ ਮਰਜ਼ੀ ਕਲੱਬ ਹੋਣ, ਉਹਦੇ ਰੂਲਾਂ ਦੇ ਥੱਲੇ ਸਾਰੇ ਉਹਨਾਂ ਰੂਲਾਂ ਨੂੰ ਮੰਨ ਕੇ ਚੱਲਣ।
ਸਟਾਰਟਿੰਗ ਸਾਡੀ ਸੀਗੀ, ਅਸੀਂ ਬਹੁਤ ਕੁਝ ਲਰਨ ਕੀਤਾ ਉੱਥੋਂ। ਜੇ ਸਾਡੇ ਤੋਂ ਕੋਈ ਮਿਸਟੇਕ ਹੋਈ ਜਾਂ ਕੋਈ ਘਾਟ ਰਹੀ ਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਜੀ
ਪਰ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਜਿਹੜਾ ਮੇਲਾ, ਇਹਨੂੰ ਇੱਕ ਬਹੁਤ ਵੱਡੇ ਪੱਧਰ ਤੇ ਜੋੜ ਕੇ ਬਾਕੀ ਜਿਹੜੇ ਸਾਡੇ ਮੁਲਕ ਦੇ ਕੋਨੇ ਆ, ਉਹਨਾਂ ਦੇ ਵਿੱਚ ਜਾਊਗਾ। ਜਿੱਦਾਂ ਕਹਿੰਦੇ ਹੁੰਦੇ ਵੀ ਟਰਾਲੀ ਜਦੋਂ ਜਾਈਏ ਮੇਲੇ ਨੂੰ ਭਰ ਕੇ ਚੰਗੀ ਲੱਗਦੀ ਆ।
ਜੀ।
ਸੋ ਅਸੀਂ ਅਗਲੇ ਸਾਲ ਹੋਰ ਵੀ ਵਧੀਆ ਤਰੀਕੇ ਨਾਲ, ਸਾਰਾ ਕੁਝ ਵਧੀਆ ਤਰੀਕੇ ਨਾਲ ਟਰਾਈ ਕਰਾਂਗੇ, ਹੋਰ ਜਿਹੜੀਆਂ ਘਾਟਾਂ ਉਹਨਾਂ ਨੂੰ ਪੂਰੀਆਂ ਕਰਾਂਗੇ। ਜਿਹੜਾ ਸਾਡਾ ਅਗਲੇ ਸਾਲ ਦਾ ਮੇਲੇ ਦਾ ਤੁਹਾਨੂੰ ਉਹ ਸਰਪ੍ਰਾਈਜ਼ ਹੀ ਹੋਊਗਾ, ਵੱਡਾ ਸਰਪ੍ਰਾਈਜ਼ ਦਵਾਂਗੇ ਜੀ। ਸਾਡੇ ਬੰਦੇ ਸਾਰੇ ਇੱਕ ਦੂਜੇ ਦੇ ਨਾਲ ਖੜਦੇ ਆ ਦੁੱਖ ਸੁੱਖ ਦੇ ਵਿੱਚ, ਕਿਸੇ ਨੂੰ ਕੋਈ ਇਹ ਸਟ੍ਰੈਸ ਨਹੀਂ ਵੀ ਆਹ ਕੰਮ ਜਿਹੜਾ ਕੋਈ ਕਿਸੇ ਦੀ ਪਿੱਠ ਲਾ ਜਾਊਗਾ ਜਾਂ ਲਵਾ ਜਾਊਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। New Zealand ਦੇ ਵਿੱਚ ਬਹੁਤ ਹੀ ਮਹੱਤਵਪੂਰਨ ਇਸ ਵਾਰ ਖੇਡਾਂ ਹੋਈਆਂ ਸੀ ਤੇ ਸਮੁੱਚੀ ਟੀਮ ਜਿਹੜੀ ਹੈ ਇਸ ਵਕਤ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਐਨਜ਼ੈਡ Punjabi ਗੇਮਸ ਦਾ ਆਗਾਜ਼ ਹੋਇਆ ਦੋ ਹਜ਼ਾਰ ਪੱਚੀ ਦੇ ਵਿੱਚ ਤੇ ਬਹੁਤ ਵੱਡਾ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ, ਵੀਹ ਹਜ਼ਾਰ ਤੋਂ ਵੱਧ ਦਰਸ਼ਕਾਂ ਨੇ ਉੱਥੇ ਹਿੱਸਾ ਲਿਆ, ਇੰਜੋਏ ਕੀਤਾ ਪਰਿਵਾਰਾਂ ਦੇ ਨਾਲ। ਤੇ ਜਿਵੇਂ ਦੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਕਿਸੇ ਪ੍ਰਕਾਰ ਦੀ ਕੋਈ ਹੁੱਲੜਬਾਜ਼ੀ ਹੋਣ ਦੇ ਖਤਰੇ ਹੈ, ਪਰ ਕਬੱਡੀ ਫੈਡਰੇਸ਼ਨ ਆਫ New Zealand ਦੀ ਸਮੁੱਚੀ ਟੀਮ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪ੍ਰਬੰਧ ਬਹੁਤ ਬਿਹਤਰੀਨ, ਬਹੁਤ ਵਧੀਆ ਸੀ, ਸਿਕਿਉਰਿਟੀ ਦੇ ਇੰਤਜ਼ਾਮ ਬਹੁਤ ਵਧੀਆ ਸੀ ਤੇ ਸਾਰਿਆਂ ਨੇ ਸ਼ਿਰਕਤ ਕਰਕੇ ਉਹਦਾ ਆਨੰਦ ਵੀ ਮਾਣਿਆ ਤੇ ਮਾਣ ਮਹਿਸੂਸ ਕੀਤਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਵੱਡੇ ਪੱਧਰ ਤੇ ਆਗਾਜ਼ ਹੋਏਗਾ। ਮੁਖਾਰਬਿੰਦ ਤੋਂ ਸ਼ੁਰੂ ਕਰਾਂਗੇ। ਮਨਜਿੰਦਰ ਸਿੰਘ ਬਾਸੀ ਜੀ ਸਾਡੇ ਨਾਲ ਮੌਜੂਦ ਨੇ, ਗੋਪਾ ਬੈਂਸ ਮਾੜਕ ਢੇਰੀ, ਸੰਧੂ ਸਾਹਿਬ ਸਾਡੇ ਤੇ ਸੁਖੀ ਸਾਡਾ ਛੋਟਾ ਵੀਰ ਉਹ ਵੀ ਮੌਜੂਦ ਹੈ, ਬਬਲੂ ਕੁਰਸ਼ੇਤਰ ਪ੍ਰਧਾਨ ਨੇ ਕਬੱਡੀ ਫੈਡਰੇਸ਼ਨ ਆਫ New Zealand ਦੇ, ਬੁਲੀਨਾ ਸਾਹਿਬ, ਕੁੰਦਰ ਸਾਹਿਬ, ਗੋਪੀ ਹਕੀਮਪੁਰ ਸਾਹਿਬ ਤੇ ਭਾਜੀ ਹੋਰੀ ਸਾਡੇ ਨਾਲ ਮੌਜੂਦ ਨੇ। ਬਾਸੀ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਇਸ ਵਕਤ ਦੇਖ ਰਹੇ ਹੈ, ਐਡਾ ਵੱਡਾ ਹੁੰਗਾਰਾ ਮਿਲਿਆ ਕਬੱਡੀ ਫੈਡਰੇਸ਼ਨ ਆਫ New Zealand?
ਸਭ ਤੋਂ ਪਹਿਲਾਂ ਤੇ ਐਨਜ਼ੈਡ Punjabi ਗੇਮ ਦੀ ਸਾਡੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਡੀ ਜੀ, ਅਸੀਂ ਸਭ ਤੋਂ ਪਹਿਲਾਂ ਸਾਰਿਆਂ ਦਾ ਹੀ ਕਹਿੰਦੇ ਹੁੰਦੇ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਪਹਿਲੀਆਂ Punjabi ਖੇਡਾਂ ਦੇ ਵਿੱਚ ਇੰਨਾ ਸਹਿਯੋਗ ਦਿੱਤਾ। ਸਾਡੇ ਕੋਲ ਸਮਾਂ ਬਹੁਤ ਘੱਟ ਸੀ ਤੇ ਅਸੀਂ ਘੱਟ ਸਮੇਂ ਦੇ ਵਿੱਚ ਆਪਣੇ ਸਪਾਂਸਰਸ ਤੇ ਆਪਣੇ ਜਿੰਨਾ ਵੀ ਸਾਡਾ ਯੂਥ ਆ ਤੇ ਸਾਡੇ ਸਾਰੇ ਕਲੱਬ, ਸਾਰੇ ਮੈਂਬਰ ਜਿੰਨੇ ਵੀ ਇਹਦੇ ਵਿੱਚ ਬਾਹਰੋਂ ਸਾਰੇ ਜੁੜ ਕੇ ਜਿਨ੍ਹਾਂ ਨੇ ਸਾਥ ਕੀਤਾ, ਉਹਨਾਂ ਸਾਰਿਆਂ ਦੇ ਸਾਥ ਦੇ ਨਾਲ ਇਹ ਸੰਭਵ ਹੋ ਪਾਇਆ। ਤੇ ਘੱਟ ਸਮਾਂ ਹੋਣ ਕਰਕੇ ਸਾਡੇ ਕੋਲੋਂ ਬਹੁਤ ਸਾਰੀਆਂ ਊਣਤਾਈਆਂ ਵੀ ਰਹਿ ਗਈਆਂ, ਤੇ ਜੋ ਅਸੀਂ ਆਪਣੀ ਟੀਮ ਨੂੰ ਕਿਹਾ ਹੋਇਆ ਸਾਰਾ ਨੋਟ ਕਰਕੇ ਤੇ ਅਸੀਂ ਅਗਲੀ ਵਾਰ ਜੋ ਸਾਡੀਆਂ ਦੋ ਹਜ਼ਾਰ ਛੱਬੀ ਵਿੱਚ ਜੋ ਖੇਡਾਂ ਹੋਣਗੀਆਂ, ਅਸੀਂ ਪਹਿਲਾਂ ਵੀ ਉਹਦੇ ਬਾਰੇ ਅਨਾਉਂਸ ਕੀਤਾ ਸੀ ਵੀ ਸਾਡਾ ਇਹ ਜਿਹੜਾ ਫੈਡਰੇਸ਼ਨਾਂ ਦੇ ਤਾਂ ਕੰਮ ਚੱਲਦੇ ਆ, ਕਲੱਬਾਂ ਦੇ ਟੂਰਨਾਮੈਂਟ ਚੱਲ ਰਹੇ ਆ, ਅਸੀਂ ਇੱਥੇ New Zealand ਦੇ ਵਿੱਚ ਵੀ ਆਸਟ੍ਰੇਲੀਆ ਸਿੱਖ ਗੇਮਸ ਉਹਨਾਂ ਵਾਂਗੂ ਇੱਕ ਸੰਸਥਾ ਹੋਂਦ ਵਿੱਚ ਲਿਆਉਣਾ ਚਾਹੁੰਦੇ ਹਾਂ। ਆਪਣੇ ਪੂਰੇ ਭਾਈਚਾਰੇ, ਪੂਰੇ New Zealand ਦੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਅਸੀਂ ਇਹੋ ਜਿਹੀ ਸੰਸਥਾ ਚਾਹੁੰਦੇ ਹਾਂ ਜਿਹਦਾ ਆਪਣੀ ਹੋਂਦ ਹੋਵੇ, ਉਹਦੀ ਜਿਹੜੀ ਹੈਗੀ ਛਤਰ ਛਾਇਆ ਦੇ ਵਿੱਚ ਬਾਕੀ ਭਾਵੇਂ ਜਿੰਨੀਆਂ ਮਰਜ਼ੀ ਫੈਡਰੇਸ਼ਨਾਂ ਹੋਣ, ਜਿੰਨੇ ਮਰਜ਼ੀ ਕਲੱਬ ਹੋਣ, ਉਹਦੇ ਰੂਲਾਂ ਦੇ ਥੱਲੇ ਸਾਰੇ ਉਹਨਾਂ ਰੂਲਾਂ ਨੂੰ ਮੰਨ ਕੇ ਚੱਲਣ, ਨਾ ਕਿ ਉਹ ਸੰਸਥਾ ਕਿਸੇ ਇੱਕ ਫੈਡਰੇਸ਼ਨ ਦੇ ਵਿੱਚ ਚੱਲੇ। ਇਸ ਕਰਕੇ ਇਹ ਸੰਸਥਾ ਨੂੰ ਹੋਂਦ ਵਿੱਚ ਲਿਆਂਦਾ ਗਿਆ। ਸ਼ੁਰੂਆਤੀ ਦੌਰ ਸੀ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਕਲੱਬ ਇਹਦਾ ਐਸ ਕੀ ਪਾਰਟ ਨਹੀਂ ਬਣ ਸਕੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ, ਪਰ ਸੱਦਾ ਅਸੀਂ ਸਾਰਿਆਂ ਨੂੰ ਦਿੱਤਾ, ਉਹਨਾਂ ਦੀਆਂ ਵੀ ਕੁਝ ਮਜਬੂਰੀਆਂ ਰਹੀਆਂ ਹੋਣਗੀਆਂ। ਸਾਡੀ ਕੋਸ਼ਿਸ਼ ਹੋਊਗੀ ਦੋ ਹਜ਼ਾਰ ਛੱਬੀ ਲਈ ਹੁਣ ਤੋਂ ਹੀ ਅਸੀਂ ਸਾਰੇ ਕਲੱਬਾਂ ਨੂੰ, ਜਿੰਨੇ ਹੋਰ ਖਿਡਾਰੀ ਆ, ਜੋ ਜੋ ਵੀ ਇੱਧਰ ਆਪਣਾ ਯੋਗਦਾਨ ਪਾਉਣਾ ਦਾ ਚਾਹਵਾਨ ਹੋਇਆ, ਸਾਡੀਆਂ ਸੁਸਾਇਟੀਜ਼ ਆ ਧਾਰਮਿਕ, ਸਾਡੇ ਸੱਭਿਆਚਾਰਕ ਕਲੱਬ ਆ, ਸਪੋਰਟਸ ਕਲੱਬ ਆ, ਸਾਰਿਆਂ ਨੂੰ ਨਾਲ ਲੈ ਕੇ ਸਾਡਾ ਆਉਣ ਵਾਲਾ ਇਹੀ ਆ ਵੀ ਇਹ ਜਿਹੜੀ ਸੰਸਥਾ ਸਾਰਿਆਂ ਦੇ ਸਹਿਯੋਗ ਨਾਲ ਬਣਾਈਏ, ਸਾਰਿਆਂ ਨੂੰ ਇਹਦੇ ਵਿੱਚ ਪਾਰਟ ਬਣਾਈਏ, ਉਹਨਾਂ ਦੇ ਅਸੀਂ ਵਲੰਟੀਅਰਸ ਲਈਏ ਨਾਲ, ਉਹਨਾਂ ਨੂੰ ਡੈਲੀਗੇਟ ਜਿੱਦਾਂ ਉੱਥੇ ਆਸਟ੍ਰੇਲੀਆ ਦੇ ਵਿੱਚ ਹੁੰਦੇ ਆ, ਉਹ ਅਸੀਂ ਇਹਦੇ ਵਿੱਚ ਵੀ ਸਾਰਿਆਂ ਨੂੰ ਲੈ ਕੇ ਨਾਲ ਚੱਲਣ ਦੀ ਕੋਸ਼ਿਸ਼ ਹੈ ਸਾਡੀ। ਸਾਡੇ ਕੋਲੋਂ ਤੁਹਾਡੀ ਸਾਂਭ ਸੰਭਾਲ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਰਹੀਆਂ ਤੇ ਅਸੀਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੁਹਾਡਾ ਆਉਣ ਦਾ, ਤੁਹਾਡਾ ਇੱਕ ਇੱਕ ਜਿਹੜਾ ਹੈਗਾ ਕਦਮ ਹੈ ਸਾਡੇ ਸਿਰ ਮੱਥੇ ਤੇ ਆ।
ਬਾਸੀ ਸਾਹਿਬ, ਤੁਸੀਂ ਗੱਲ ਕਹੀ ਸੀ New Zealand ਦੇ ਪਹਿਲੇ ਗੁਰੂ ਘਰ ਹੈਮਿਲਟਨ ਦੇ ਵਿੱਚ ਇਸ ਵਾਰ ਪਹਿਲੀ ਵਾਰੀ ਐਡੇ ਵੱਡੇ ਪੱਧਰ ਤੇ ਵਾਇਕਾਟੋ ਸਪੋਰਟਸ ਐਂਡ ਕਲਚਰ ਕਲੱਬ the team ਨੇ ਮੇਲਾ ਕਰਾਇਆ। ਅੱਧਾ ਅੱਧਾ ਘੰਟਾ ਲੱਗ ਗਿਆ ਲੋਕਾਂ ਨੂੰ ਪਾਰਕਿੰਗ ਚੋਂ ਮੇਨ ਰੋਡ ਤੇ ਆਉਣ ਲਈ।
ਜੀ
ਤੁਸੀਂ ਆਪਣੇ ਮੁਖਾਰਬਿੰਦ ਤੋਂ ਗੋਪਾ ਬੈਂਸ, ਮਾਣਕ ਢੇਰੀ, ਗੋਪੀ ਹਕੀਮਪੁਰ, ਸਾਡੇ ਚੇਅਰਮੈਨ ਸਾਹਿਬ ਤੇ ਸਾਰੀ ਟੀਮ ਦੇ ਸਾਹਮਣੇ, ਬਬਲੂ ਕੁਰਸ਼ੇਤਰ ਜੀ ਵੀ ਸੀ ਉੱਥੇ, ਕਿ ਇਹ ਜਿਹੜੀਆਂ ਗੇਮਾਂ auckland ਤੱਕ ਸੀਮਤ ਨਹੀਂ ਰਹਿਣਗੀਆਂ। ਅਸੀਂ ਪਹਿਲੇ ਗੁਰੂ ਘਰ ਤੋਂ ਅਨਾਉਂਸਮੈਂਟ ਕਰ ਰਹੇ ਹਾਂ ਕਿ ਹਰ ਇੱਕ ਸ਼ਹਿਰ ਦੇ ਵਿੱਚ ਹੋਣਗੀਆਂ, ਚਾਹੇ ਉਹ ਵੈਲਿੰਗਟਨ ਹੈ, ਚਾਹੇ ਉਹ ਕ੍ਰਾਈਸਟਚਰਚ ਹੈ। ਤੇ ਤੁਸੀਂ ਬਾਈ ਨਵੰਬਰ ਨੂੰ ਵੀ ਇਹ ਗੱਲ ਬੋਲੀ ਐਲਫਿੰਸਟਨ ਕਾਲਜ ਦੇ ਵਿੱਚ ਕਿ ਜੋ ਅਸੀਂ ਕਿਹਾ ਉਹ ਅਸੀਂ ਟੀਮ ਨੂੰ ਨਾਲ ਲੈ ਕੇ ਸੰਭਵ ਕਰਾਂਗੇ ਦੋ ਹਜ਼ਾਰ ਛੱਬੀ ਦੇ ਵਿੱਚ। ਕੀ ਉਹ ਐਦਾਂ ਹੀ ਹੋਏਗਾ? ਆਪਾਂ ਇੱਕ ਵਾਰ ਦੁਬਾਰਾ ਵੀ ਦੱਸ ਦਈਏ, ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਜਾਂ New Zealand ਦੀਆਂ ਪਾਰਟਿਸਿਪੇਟ ਦੋ ਹਜ਼ਾਰ ਛੱਬੀ ਚ ਕਰਨਾ ਚਾਹੁੰਦੀਆਂ।
ਬਿਲਕੁਲ ਜੀ, ਇਦਾਂ ਹੀ ਹੋਊਗਾ। ਇਹ ਆਉਣ ਵਾਲੇ ਸਾਲਾਂ ਦੇ ਵਿੱਚ ਵੱਖ-ਵੱਖ ਸ਼ਹਿਰਾਂ 'ਚ ਹੀ ਹੋਣਗੀਆਂ। ਇਸ ਵਾਰ ਜਿਹੜੀਆਂ ਸੀਗੀਆਂ ਸਟਾਰਟਿੰਗ ਸੀ, ਪਹਿਲਾਂ ਬਹੁਤ ਥੋੜ੍ਹੇ ਸਮੇਂ 'ਚ ਕੀ ਹੋਇਆ ਸਾਡਾ। ਅਸੀਂ ਆਪਣੀ ਜਿਹੜੀ ਆ ਟੀਮ ਹੈ ਇਹ ਬਾਕੀ ਜਿਹੜੇ ਨਾਲ ਜੁੜਨਗੇ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ, ਕਿਉਂਕਿ ਆਪਾਂ ਇਹਨੂੰ ਐਤਕੀ ਤਾਂ ਸਮਝ ਲਓ ਕਿ ਵਾਰਮ ਅਪ ਗੇਮ ਹੀ ਸੀਗੀਆਂ, ਸਹੀ ਮਾਇਨਿਆਂ ਦੇ ਮੈਦਾਨ 'ਚ ਤਾਂ ਅਗਲੇ ਸਾਲ ਆ ਰਹੇ ਹਾਂ। ਜੇ ਸਾਡਾ ਸਾਰਿਆਂ ਦਾ ਹੋਇਆ ਵੀ ਅਗਲੀਆਂ ਵੀ ਇੱਥੋਂ ਕਰਕੇ ਤੇ ਉੱਥੋਂ ਗਾਹਾਂ ਵਾਲੀਆਂ ਤੋਰਨੀਆਂ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਦੇ ਵਿੱਚ, ਉਹ ਸਾਰਿਆਂ ਦੇ ਨਾਲ ਬੈਠ ਕੇ ਬਾਕੀ ਕਲੱਬਾਂ ਨੂੰ ਵੀ ਲੈ ਕੇ ਹੁਣ ਸਲਾਹ ਕਰਕੇ ਅਗਲਾ ਹੋਊਗਾ। ਹੋਣਗੀਆਂ ਇਦਾਂ ਹੀ ਜੇ ਅਗਲੀ ਵਾਰ ਇੱਥੇ ਵੀ ਹੋ ਗਈਆਂ, ਪਰ ਗਾਹਾਂ ਤੋਂ ਗਾਹਾਂ ਜਿਹੜੀ ਹੈਗੀ ਆਪਾਂ ਇਹ ਸਾਰੇ ਸ਼ਹਿਰਾਂ 'ਚ ਹੋਊਗੀ, ਵੱਖ-ਵੱਖ ਹੈਮਿਲਟਨ ਹੋ ਜਾਏਗੀ, ਉਸ ਤੋਂ ਬਾਅਦ ਵਿੱਚ ਬਾਕੀ ਸਟੇਟਾਂ ਵਿੱਚ ਆਪਾਂ ਕਰਾਂਗੇ ਸਾਰਿਆਂ ਦੇ ਵਿੱਚ।
ਜੀ, ਤੁਸੀਂ ਇੱਕ ਹੋਰ ਵੀ ਗੱਲ ਕਹੀ ਸੀ ਕਿ ਸਾਰੀ ਐਨ ਜੀ ਓਜ਼, ਸਾਰੀਆਂ ਸੰਸਥਾਵਾਂ, ਸਾਰੀਆਂ ਟਰਸਟਾਂ, ਸਾਰੀਆਂ ਕਲੱਬਾਂ, ਕਿ ਦੋ ਹਜ਼ਾਰ ਛੱਬੀ ਦਾ ਕੋਈ ਏਜੰਡਾ ਇਦਾਂ ਦਾ ਰਹੇਗਾ ਖੇਡਾਂ ਤੋਂ ਪਹਿਲਾਂ ਜੀ?
ਬਿਲਕੁਲ ਜੀ, ਸਾਰਿਆਂ ਦੇ ਨਾਲ ਅਸੀਂ ਮਿਲਾਂਗੇ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਕਰਕੇ ਸਾਡੀ ਟੀਮ ਜਿੱਦਾਂ ਇੱਧਰੋਂ ਹੁਣ ਸਾਡਾ ਇੱਥੇ ਗੁਰੂ ਘਰ ਦੇ ਵਿੱਚ ਵਰਲਡ ਕੱਪ ਹੁੰਦਾ ਸੱਤ ਨੂੰ, ਤੇ ਉਹਦੇ ਵਿੱਚੋਂ ਵਿਹਲੇ ਹੋ ਜਾਣਾ ਪਲੇਅਰਾਂ ਨੂੰ ਭੇਜ ਕੇ, ਉਸ ਤੋਂ ਬਾਅਦ ਅਸੀਂ ਸਾਰਿਆਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ ਜੀ ਇਸ ਫੈਡਰੇਸ਼ਨ ਦਾ ਇੱਕ ਹੋਰ ਹੀ ਬਹੁਤ ਹੀ ਪਿਆਰਾ ਜਿਹਾ ਬੁਲਾਰਾ ਗੋਪੀ ਹਕੀਮਪੁਰ ਸਾਹਿਬ ਹਮੇਸ਼ਾ ਤਤਪਰ ਰਹਿੰਦੇ ਨੇ ਤੇ ਖਾਸ ਕਰਕੇ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਦੀ ਸ਼ਿਰਕਤ ਰਹਿੰਦੀ ਹੈ। ਹਕੀਮਪੁਰ ਸਾਹਿਬ, ਤੁਸੀਂ ਕਿਹਾ ਸੀ ਬਾਈ ਨਵੰਬਰ ਨੂੰ ਕੋਈ ਕੋਈ ਹੁੱਲੜਬਾਜ਼ੀ ਨਹੀਂ ਹੋਏਗੀ ਔਰ ਫੈਡਰੇਸ਼ਨ ਨੇ ਉਹ ਕਰ ਦਿਖਾਇਆ ਤੇ ਅਸੀਂ ਬਹੁਤ ਤੁਹਾਡਾ thanks ਕਰਦੇ ਹਾਂ।
ਹਾਂਜੀ
ਖਾਸ ਕਰਕੇ ਜਿੰਨੀਆਂ ਵੀ ਬੀਬੀਆਂ ਬੱਚੀਆਂ, ਉਹ ਵੱਡੇ ਪੱਧਰ ਤੇ ਇਸ ਵਾਰ ਪਹਿਲੀ ਵਾਰ New Zealand ਦੇ ਵਿੱਚ ਦੇਖਣ ਨੂੰ ਮਿਲਿਆ। ਵੈਸੇ ਨਹੀਂ ਹੁੰਦਾ ਇਦਾਂ, ਪਰ ਫਸਟ ਟਾਈਮ ਸੀ। ਮੈਨੂੰ ਲੱਗਦਾ ਕਿ ਉਹਨਾਂ ਪਰਿਵਾਰਾਂ ਦਾ ਫੈਡਰੇਸ਼ਨ ਤੇ ਬਹੁਤ ਟਰਸਟ ਹੈ ਤੇ ਉਹ ਟਰਸਟ ਤੁਸੀਂ ਟੁੱਟਣ ਵੀ ਨਹੀਂ ਦਿੱਤਾ। ਕੀ ਕਹਿਣਾ ਚਾਹੋਗੇ? ਧੰਨਵਾਦ ਅੱਜ ਕਰ ਰਹੀ ਹੈ ਫੈਡਰੇਸ਼ਨ, ਤੁਸੀਂ ਕੀ ਕਹੋਗੇ ਦਰਸ਼ਕਾਂ ਨੂੰ?
ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਪਹਿਲਾਂ thank you ਆ, ਧੰਨਵਾਦ ਆ, ਜਿਨ੍ਹਾਂ ਨੇ ਦੂਰੋਂ ਨੇੜਿਓਂ ਚੱਲ ਕੇ ਆਣ ਕੇ ਮੇਲੇ ਨੂੰ ਬਹੁਤ ਜ਼ਿਆਦਾ ਵੱਡੇ ਇੱਕ ਪੱਧਰ 'ਤੇ ਲੈ ਕੇ ਗਏ। ਜੇ ਜਿਹੜਾ ਇਹ ਮੇਲਾ ਇਹ ਮੇਲਾ ਇੱਕ ਸਟਾਰਟਿੰਗ ਸਾਡੀ ਸੀਗੀ, ਅਸੀਂ ਬਹੁਤ ਕੁਛ ਲਰਨ ਕੀਤਾ ਉੱਥੋਂ। ਜੇ ਸਾਡੇ ਤੋਂ ਕੋਈ ਮਿਸਟੇਕ ਹੋਈ ਜਾਂ ਕੋਈ ਘਾਟ ਰਹੀ ਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਜੀ
ਪਰ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਜਿਹੜਾ ਮੇਲਾ, ਇਹਨੂੰ ਇੱਕ ਬਹੁਤ ਵੱਡੇ ਪੱਧਰ 'ਤੇ ਜੋੜ ਕੇ ਬਾਕੀ ਜਿਹੜੇ ਸਾਡੇ ਮੁਲਕ ਦੇ ਕੋਨੇ ਆ ਉਹਨਾਂ ਦੇ ਵਿੱਚ ਜਾਊਗਾ। ਅਤੇ ਜਿੱਦਾਂ ਕਹਿੰਦੇ ਹੁੰਦੇ ਵੀ ਟਰਾਲੀ ਜਦੋਂ ਜਾਈਏ ਮੇਲੇ ਨੂੰ ਭਰ ਕੇ ਚੰਗੀ ਲੱਗਦੀ ਆ।
ਜੀ
ਸੋ ਅਸੀਂ ਅਗਲੇ ਸਾਲ ਹੋਰ ਵੀ ਵਧੀਆ ਤਰੀਕੇ ਨਾਲ ਸਾਰਾ ਕੁਛ ਵਧੀਆ ਤਰੀਕੇ ਨਾਲ ਟਰਾਈ ਕਰਾਂਗੇ, ਹੋਰ ਜਿਹੜੀਆਂ ਘਾਟਾਂ ਉਹਨਾਂ ਨੂੰ ਪੂਰੀਆਂ ਕਰਾਂਗੇ ਅਤੇ ਆਪਣੇ ਜਿਹੜੇ ਜਿੰਨੇ ਵੀ ਆ ਸਾਡੇ ਦਰਸ਼ਕ ਆ ਇੱਥੋਂ New Zealand ਤੋਂ, ਬਾਹਰੋਂ, ਓਵਰਸੀਜ਼ ਤੋਂ ਜਿੰਨੇ ਆਏ, ਉਹਨਾਂ ਦੀ ਸਾਰੀ ਵੱਧ ਤੋਂ ਵੱਧ ਰਿਸਪੈਕਟ ਅਤੇ ਵੱਧ ਤੋਂ ਵੱਧ ਲੁੱਕ ਆਫਟਰ ਕਰਾਂਗੇ ਕਿ ਉਹਨਾਂ ਨੂੰ ਕੋਈ ਮਹਿਸੂਸ ਨਾ ਹੋਵੇ ਕਿ ਇੱਕ ਪਰਿਵਾਰਕ ਮੇਲਾ, ਇਹਨੂੰ ਪਰਿਵਾਰਕ ਮੇਲੇ ਦੇ ਨਾਲ ਹੀ ਅਸੀਂ ਅੱਗੇ ਤੋਰਾਂਗੇ ਜੀ।
ਜੀ ਹਕੀਮਪੁਰ ਸਾਹਿਬ, ਫੈਡਰੇਸ਼ਨ ਕੋਲ ਦੋ ਹਜ਼ਾਰ ਪੱਚੀ ਦੇ ਵਿੱਚ ਸਮਾਂ ਘੱਟ ਸੀ, ਪਰ ਤੁਸੀਂ ਸ਼ੁਰੂਆਤ ਬਹੁਤ ਵਧੀਆ ਕੀਤੀ। ਖਿੱਚ ਦਾ ਕੇਂਦਰ ਰਹੇ ਬੱਬੂ ਮਾਨ ਤੇ ਉੱਥੇ ਐਸੇ ਪਲੇਅਰਾਂ ਨੂੰ ਤੁਸੀਂ ਲਿਆ ਕੇ ਬਿਠਾਇਆ, ਪਲੇਅਰਾਂ ਨੇ ਬਹੁਤ ਵਧੀਆ ਅੰਦਾਜ਼ ਦੇ ਵਿੱਚ ਦਰਸ਼ਕਾਂ ਦਾ ਮਨ ਵੀ ਮੋਹਿਆ। ਕਿ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਐਸੀ ਕੋਈ ਚੁੰਬਕ ਲੈ ਕੇ ਆਓਗੇ ਜਿਹੜੀ ਦਰਸ਼ਕਾਂ ਦੀ ਖਿੱਚ ਦਾ ਕੇਂਦਰ ਰਹੇ ਸਟੇਜ ਦੇ ਉੱਤੇ?
ਹਾਂਜੀ, ਉਹਦੇ ਵਿੱਚ ਵੀ ਅਸੀਂ ਪਹਿਲਾਂ ਤਾਂ ਕਬੱਡੀ ਜਿਹੜੀ ਆ, ਕਬੱਡੀ ਦੇ ਵਿੱਚ ਗੋਪੇ ਭਾਜੀ ਦਾ, ਬਬਲੂ ਦਾ, ਬਾਸੀ ਭਾਜੀ, ਇਹ ਜਿੰਨੀ ਫੈਡਰੇਸ਼ਨ ਆ, ਮੈਨੂੰ ਮੈਂ ਇਹਨਾਂ ਨੇ ਜੇ ਇਹਨਾਂ ਨੂੰ ਅੱਜ ਸੁਣਾ ਦਈਏ, ਤਿੰਨ ਦਿਨ ਨਹੀਂ ਇਹਨਾਂ ਨੇ ਉੱਠਣਾ ਵੀ ਇੰਨੀ ਇਹਨਾਂ ਨੂੰ ਨੀਂਦ ਜਿਹੜੀ ਆ ਮਾਰ ਕੇ ਘੁੰਮੇ ਆ। ਇੰਨਾ ਪਲੇਅਰਾਂ ਨੂੰ ਚੱਕਣਾ ਛੱਡਣਾ, ਪਲੇਅਰਾਂ ਦੀ ਲੁੱਕ ਆਫਟਰ ਕਰਨੀ। ਸਾਡੇ ਲਈ ਤਾਂ ਪਲੇਅਰ ਵੀ ਜਿਹੜੇ ਆ ਉਹ ਭਰਾ ਆ ਇੱਕ, ਜਿੱਦਾਂ ਰਿਸ਼ਤੇਦਾਰੀ ਦੇ ਵਿੱਚ ਨਹੀਂ ਆ ਜਾਂਦਾ ਬੰਦਾ, ਉਸ ਹਿਸਾਬ ਦੇ ਨਾਲ ਲੁੱਕ ਆਫਟਰ ਆ ਉਹਨਾਂ ਦੀ ਸਾਰਿਆਂ ਦੀ। ਉਹ ਭਾਜੀ ਹੋਣੀ ਬਹੁਤ ਜ਼ਿਆਦਾ ਟਾਈਮ ਦਿੰਦੇ ਆ ਉਹਨਾਂ ਨੂੰ। ਜਿਹੜਾ ਸਾਡਾ ਅਗਲੇ ਸਾਲ ਦਾ ਮੇਲੇ ਦਾ ਤੁਹਾਨੂੰ ਉਹ ਸਰਪ੍ਰਾਈਜ਼ ਹੀ ਹੋਊਗਾ, ਵੱਡਾ ਸਰਪ੍ਰਾਈਜ਼ ਦਵਾਂਗੇ ਜੀ।
ਜੀ, ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹੋ ਕਿ ਐਡੀਆਂ ਪਿਆਰੀਆਂ ਤੇ ਐਡੀਆਂ ਮਜ਼ਬੂਤ ਬਾਵਾਂ ਤੁਹਾਡੇ ਨਾਲ ਨੇ? ਮਨਜਿੰਦਰ ਸਿੰਘ ਬਾਸੀ ਦੀ ਗੱਲ ਕਰਦੇ ਹਾਂ, ਸੰਧੂ ਸਾਹਿਬ ਬੈਠੇ ਆ, ਗੋਪਾ ਬੈਂਸ, ਮਾਨਕ ਢੇਰੀ, ਬਬਲੂ ਕੁਰਸ਼ੇਤਰ, ਸਾਡੇ ਬੁਲੀਨਾ ਜੀ, ਕੁੰਦਰ ਭਾਜੀ, ਬਾਈ ਹੁਣੀ ਬੈਠੇ ਆ। ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹੋ?
ਹਾਂਜੀ, ਖੁਸ਼ਕਿਸਮਤ ਬੰਦੇ ਖੜਨ ਵਾਲੇ ਹੋਣੇ ਚਾਹੀਦੇ ਆ। ਬੰਦੇ ਜ਼ਿਆਦਾ ਇਕੱਠ ਵੀ ਨਹੀਂ ਚਾਹੀਦਾ, ਜੇ ਭੱਜੇ ਭੱਜ ਗਿਆ ਤਾਂ ਫਿਰ ਇਕੱਲਾ ਹੀ ਰਹਿ ਗਿਆ, ਉਹ ਚੀਜ਼ ਨਹੀਂ ਗੀ। ਜਿੰਨੇ ਥੋੜ੍ਹੇ ਬੰਦੇ, ਸਾਡੇ ਬੰਦੇ ਸਾਰੇ ਇੱਕ ਦੂਜੇ ਦੇ ਨਾਲ ਖੜ੍ਹਦੇ ਆ ਦੁੱਖ ਸੁੱਖ ਦੇ ਵਿੱਚ। ਕਿਸੇ ਨੂੰ ਕੋਈ ਇਹ ਸਟਰੈਸ ਨਹੀਂ ਵੀ ਆਹ ਕੰਮ ਜਿਹੜਾ ਕੋਈ ਕਿਸੇ ਦੀ ਪਿੱਠ ਲਾ ਜਾਊਗਾ ਜਾਂ ਲਵਾ ਜਾਊਗਾ।
ਜੀ।
ਸਾਰੀ ਫੈਡਰੇਸ਼ਨ ਇੱਕ ਦੂਜੇ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਆ। ਜੇ ਕੋਈ ਪੈਸੇ ਦਾ ਕਰ ਸਕਦਾ ਉਹ ਪੈਸੇ ਕਰਦਾ, ਜੇ ਕੋਈ ਕੰਮ ਕਰਦਾ, ਹਰ ਹਰ ਇੱਕ ਦਾ ਟਾਈਮ ਬਹੁਤ ਇੰਪੋਰਟੈਂਟ ਆ। ਸੋ ਸਾਰੇ ਦਿਨ ਰਾਤ ਮਿਹਨਤ ਕਰਕੇ ਇਹਨੂੰ ਅੱਗੇ ਲੈ ਕੇ ਜਾਣਗੇ ਤੇ ਜਾਂਦੇ ਵੀ ਰਹਿਣਗੇ ਤੇ ਜਾਂਦੇ ਵੀ ਆ।
ਤੇ ਤੁਹਾਡਾ ਕੋਈ ਵੀ ਸੁਝਾਅ ਹੋਵੇ, ਖਾਸ ਕਰਕੇ ਦੋ ਹਜ਼ਾਰ ਪੱਚੀ ਜਾਂ ਛੱਬੀ ਦੇ ਬਾਬਤ, ਤੁਸੀਂ ਆਪਣਾ ਸੁਝਾਅ ਸ਼ੇਅਰ ਕਰ ਸਕਦੇ ਹੋ। ਫੈਡਰੇਸ਼ਨ ਦਾ ਕੋਈ ਵੀ ਮੈਂਬਰ ਤੁਹਾਨੂੰ ਜ਼ਰੂਰ ਉਸ ਸੁਝਾਅ ਦਾ ਰਿਪਲਾਈ ਵੀ ਕਰੂਗਾ। ਬਹੁਤ ਸਾਰਿਆਂ ਦਾ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਪ੍ਰਫੁੱਲਤ, ਚੜ੍ਹਦੀ ਕਲਾ ਰੱਖੇ, ਤੁਹਾਡੇ ਪਰਿਵਾਰਾਂ ਨੂੰ ਖੁਸ਼ ਰੱਖੇ। ਤੁਸੀਂ ਬਹੁਤ ਵੱਡੇ ਪੱਧਰ ਤੇ ਆਗਾਜ਼ ਕੀਤਾ ਤੇ ਐਦਾਂ ਹੀ ਆਗਾਜ਼ ਮੈਨੂੰ ਲੱਗਦਾ ਕਿ New Zealand ਭਰ ਦੇ ਵਿੱਚ ਹੁੰਦੇ ਰਹਿਣ। ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ।
ਧੰਨਵਾਦ ਜੀ।